ਮਿੰਟੂ ਜੀ, ਇੱਕ ਨਾ ਖਬਰ 2-3 ਦਿਨਾਂ ਦੀ ਬੜਾ ਰੌਲਾ ਰੱਪਾ ਉਹਦਾ ਪਿਆ ਹੋਇਆ। ਸਿੰਗਾਪੁਰ ਦੇ ਵਿੱਚ ਕੁਝ ਅਧਿਆਪਕ ਗਏ ਸੀ ਟ੍ਰੇਨਿੰਗ ਵਾਸਤੇ ਤੇ ਉੱਥੇ ਇੱਕ ਪ੍ਰਿੰਸੀਪਲ ਸਾਹਿਬ ਇੱਧਰੋਂ ਆਪਣੇ ਇਲਾਕੇ ਦੇ ਨੇ, ਉਹਨਾਂ ਦਾ ਕੋਈ ਮਸਲਾ ਪੈ ਗਿਆ। ਕਹਿੰਦੇ ਕਿ ਭਾਈ ਗੱਲ ਜਿਹੜੀ ਆਈ ਸੀ ਉਹ ਇੱਕ ਉੱਥੋਂ ਮੈਡਮ ਨਾਲ, ਟ੍ਰੇਨਰ ਨਾਲ ਦੁਰਵਿਵਹਾਰ ਦੀ ਸੀ, ਪਰ ਕਈ ਸਾਰੇ ਦੋਸਤਾਂ ਨੇ, ਕਈ ਸਾਰੇ ਮਿੱਤਰਾਂ ਨੇ ਇਹ ਦੱਸਿਆ ਕਿ ਕੋਈ ਇੱਦਾਂ ਦਾ ਦੁਰਵਿਵਹਾਰ ਨਹੀਂ ਸੀ, ਕੋਈ ਤਰਕ ਭਰਪੂਰ ਕੋਈ ਗੱਲ ਸੀ, ਮਸਲਾ ਸੀ ਤੇ ਉਹ ਸੌਰਟ ਆਊਟ ਵੀ ਹੋ ਗਿਆ ਸੀ।
ਅੱਛਾ ਜੀ, ਉੱਥੇ
ਉਹ ਜਵਾਬੀ ਇੱਧਰੋਂ ਵੀ ਦਾਖਲ ਹੋ ਗਿਆ ਸੀ, ਜਵਾਬ ਵੀ ਉੱਧਰੋਂ ਨਿਬੜ ਗਿਆ ਸੀ ਕੰਮ। ਫਿਰ ਉਹ ਅਚਾਨਕ ਮੁਅੱਤਲੀ ਦਾ ਲੈਟਰ ਆ ਗਿਆ। ਉਹਦੇ ਬਾਰੇ ਕੋਈ ਜਾਣਕਾਰੀ ਹੈ ਕਿ ਹੁਣ ਉਹ 'ਚ ਕੀ ਨਿਬੜਿਆ?
ਨਹੀਂ, ਦੇਖੋ, ਉਸ ਲੈਟਰ ਦਾ ਮੈਂ ਵੀ ਨਾ ਪਾਇਆ ਸੀਗਾ।
ਜੀ।
ਚਲੋ ਮੈਨੂੰ ਵੀ ਬਾਅਦ ਚ ਪਤਾ ਲੱਗਿਆ ਤੇ ਮੈਨੂੰ ਲੱਗਿਆ ਕਿਉਂਕਿ ਅਧਿਆਪਕ ਵਰਗ ਚੋਂ ਬਹੁਤ ਬੰਦੇ ਮੇਰੇ ਦੋਸਤ ਨੇ, ਤਾਂ ਉਹਨਾਂ ਨੇ ਵਿਚਲੀ ਗੱਲ ਸਮਝਾਈ ਕਿ ਅਸਲ ਦੇ ਵਿੱਚ ਇਹ ਜਿਹੜਾ ਸ਼ਬਦ ਲਿਖਿਆ ਦੁਰਵਿਹਾਰ ਆ, ਇਹਦੀ ਹੁਣ ਪਰਿਭਾਸ਼ਾ ਤੇ ਤੈਅ ਕੀਤੀ ਨਹੀਂ ਗਈ।
ਹੂੰ। ਜੀ ਜੀ। ਹੂੰ।
ਅਸੀਂ ਵੀ ਹੈਰਾਨ ਕਿ ਯਾਰ ਇੱਕ ਪ੍ਰਿੰਸੀਪਲ ਭੇਜਿਆ ਤਾਂ ਟ੍ਰੇਨਿੰਗ ਵਾਸਤੇ ਆ, ਉਹ ਕਹਿ ਰਹੇ ਆ, ਉੱਤੇ ਲਿਖ ਰਹੇ ਆ ਲੈਟਰ ਦੇ ਵਿੱਚ ਕਿ ਟ੍ਰੇਨਰ ਦੇ ਨਾਲ ਦੁਰਵਿਹਾਰ।
ਹੂੰ।
ਇਹ ਸਰ ਕਿੱਡੀ ਘਟੀਆ ਸ਼ਬਦਾਵਲੀ ਆ।
ਜੀ, ਬਿਲਕੁਲ ਬਿਲਕੁਲ।
ਤੁਸੀਂ ਆਪਦੇ ਪ੍ਰਿੰਸੀਪਲ ਦਾ ਹੁਣ ਸਾਡੇ ਵਰਗਿਆਂ ਨੇ ਤਾਂ ਫਿਰ ਜਲੂਸ ਕੱਢਣਾ ਹੀ ਹੈ ਤੁਹਾਡਾ, ਜਦੋਂ ਤੁਸੀਂ ਆਪ ਹੀ ਜਲੂਸ ਕਢਾ ਰਹੇ ਹੋ।
ਲੇਡੀ ਟ੍ਰੇਨਰ ਨਾਲ ਦੁਰਵਿਵਹਾਰ ਦਾ ਮਤਲਬ ਹੀ ਹੋਰ ਹੁੰਦਾ। ਹੂੰ ਜੀ। ਹੂੰ।
ਤਾਂ ਗੱਲ ਇਹ ਆ ਕਿ ਭਾਈ ਚਲੋ ਮੈਂ ਤਾਂ ਵਾਪਸ ਲੈ ਲਈ ਸੀਗੀ ਕਿਉਂਕਿ ਮੈਨੂੰ ਪਤਾ ਲੱਗਿਆ ਵਿਚਲੀ ਗੱਲ ਦਾ ਕਿ ਦਰਅਸਲ ਕੀ ਹੈ ਕਿ ਸ਼ਾਇਦ ਪਹਿਲਾਂ ਉੱਥੇ ਵਿਗਾੜ ਜਿਹੜਾ ਇਸ ਗੱਲੋਂ ਪਿਆ ਕਿ ਕਾਫੀ ਦੇਰ ਤੋਂ ਬੈਠੇ ਸਨ, ਉਹ ਸਭ ਉੱਠ ਕੇ ਸੁਣ ਰਹੇ ਸੀ, ਤਾਂ ਉੱਠਣ ਬੈਠਣ ਤੋਂ ਇੱਕ ਝਗੜਾ ਵਧਿਆ।
ਹੂੰ। ਹੂੰ। ਜੀ।
ਸ਼ਾਇਦ ਇੱਕ ਭਾਸ਼ਾ ਦਾ ਵੀ ਉੱਥੇ ਮਸਲਾ ਉੱਭਰਿਆ ਕਿ ਕੀ ਚੀਨੀ ਭਾਸ਼ਾ ਸਿੱਖਣੀ ਲਾਜ਼ਮੀ ਹੈ, ਮੈਂਡਰਿਨ ਤੁਹਾਨੂੰ ਪਤਾ ਹੈ।
ਹੂੰ। ਉਹ ਗੱਲ ਸੁਣਨ ਦੇ ਸਮਝਣ ਦੇ ਵਿੱਚ ਇਹੋ ਆਈ ਹੈ।
ਹਾਂਜੀ, ਦੋ ਤਿੰਨ ਇਹ ਮਤਲਬ ਕਿ ਇੱਕ ਆਰਗੂਮੈਂਟ ਸੀਗਾ।
ਜੀ।
ਤਾਂ ਉਸ ਪ੍ਰਿੰਸੀਪਲ ਬਾਰੇ ਵੀ ਕਿਹਾ ਜਾ ਰਿਹਾ ਕਿ ਬਹੁਤ ਮਤਲਬ ਕਾਬਲ ਪ੍ਰਿੰਸੀਪਲ ਆ।
ਹੂੰ।
ਸਰ ਜਦੋਂ ਆਪਾਂ ਹੁਣ ਕਿਸੇ ਨੂੰ ਨਹੀਂ ਜਾਣਦੇ, ਠੀਕ ਹੈ ਨਾ, ਉਸ ਗੱਲ ਦਾ ਅਫਸੋਸ ਵੀ ਹੁੰਦਾ ਹੈ।
ਜੀ।
ਚਲੋ ਤਾਂ ਬਾਈ ਇਹ ਗੱਲਾਂ ਹੁਣ ਨਿਕਲ ਕੇ ਆ ਰਹੀਆਂ ਨੇ ਕਿ ਇੱਥੇ ਮਾਮਲਾ ਸੌਰਟ ਵੀ ਹੋ ਗਿਆ, ਸਭ ਕੁਝ ਹੋ ਗਿਆ, ਜਵਾਬ ਸ਼ਾਇਦ ਦਫ਼ਤਰ ਦਾਖਲ, ਸਭ ਕੁਝ ਹੋ ਗਿਆ ਜੀ।
ਹੂੰ। ਜੀ। ਹੂੰ ਹੂੰ।
ਉਸ ਤੋਂ ਬਾਅਦ ਅਚਾਨਕ ਮੁਅੱਤਲੀ। ਤੇ ਹੁਣ ਤੁਹਾਨੂੰ ਪਤਾ DTF ਤੋਂ ਲੈ ਕੇ ਜੋ ਪ੍ਰਿੰਸੀਪਲਾਂ ਦੀ ਐਸੋਸੀਏਸ਼ਨ ਵਗੈਰਾ ਜੋ ਜਥੇਬੰਦੀ ਹੈ, ਉਹ ਸਾਰੇ ਹੀ ਇਕਜੁੱਟ ਹੋ ਗਏ ਨੇ ਕਿ ਭਾਈ ਇਹ ਕੀ ਚੱਲ ਰਿਹਾ।
ਹੂੰ। ਹੂੰ। ਉਹ ਕਿਸੇ ਨੂੰ ਵੀ ਕੁਛ ਵੀ ਇੱਕ ਸ਼ਬਦ, ਸੱਚੀ ਉਹ ਸ਼ਬਦ ਦੇ ਮਤਲਬ ਵੀ ਬੜੇ ਹੁੰਦੇ ਨੇ।
ਬਿਲਕੁਲ ਜੀ, ਹੁਣ ਦੁਰਵਿਹਾਰ ਦਾ ਮਤਲਬ ਤੇ ਆਪਾਂ ਕਹਿੰਦੇ ਉਹ ਤਾਂ ਹੋ ਸਕਦਾ ਕੋਈ ਲੇਡੀ, ਹਾਂਜੀ ਬਿਲਕੁਲ, ਦੁਰਵਿਹਾਰ ਦਾ ਮਤਲਬ ਤੇ ਇਹ ਹੁੰਦਾ ਕਿ ਤੁਸੀਂ ਕਿਸੇ ਜਨਾਨੀ ਦੇ ਨਾਲ ਭੈੜਾ ਵਰਤਾਓ ਕੀਤਾ, ਤੇ ਭੈੜਾ ਵਰਤਾਓ 'ਚ ਤਾਂ ਬਹੁਤ ਕੁਛ ਆ ਜਾਂਦਾ ਜੀ।
ਤੇ ਹੂੰ ਛੇੜਛਾੜ ਮੰਨਦੇ ਹਾਂ ਆਪਾਂ ਆਰਾਮ ਨਾਲ ਜਿਹੜੀ ਉਸ ਚੀਜ਼ ਨੂੰ। ਹੂੰ। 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 ਜੀ ਜੀ।
ਤਾਂ ਠੀਕ ਹੈ ਨਾ, ਜਾਂ ਤਾਂ ਉਹਨੂੰ ਤੁਸੀਂ ਐਕਸਪਲੇਨ ਕਰ ਦਿੰਦੇ ਚੰਗੀ ਤਰ੍ਹਾਂ ਕਿਆ ਮਸਲਾ ਹੈ ਜੀ।
ਹੂੰ।
ਤੇ ਦੂਜੀ ਗੱਲ ਇਹ ਹੈ ਕਿ ਸਿੰਗਾਪੁਰ ਦੇ ਵਿੱਚ ਅਜਿਹਾ ਹੋਇਆ ਕਿ ਜੇ ਕਿਸੇ ਨੇ ਤੁਹਾਨੂੰ ਉੱਥੋਂ ਕੰਪਲੇਂਟ ਹੀ ਨਹੀਂ ਭੇਜੀ, ਅਗਲੇ ਨੇ ਜਵਾਬ ਲਿਖ ਕੇ ਦੇ ਦਿੱਤਾ, ਤੁਸੀਂ ਪਤਾ ਨਹੀਂ, ਤਾਂ ਚਲੋ ਕੋਈ ਗੱਲ ਨਹੀਂ, ਬਚ ਕੇ ਰਹੋ ਬਸ, ਮਤਲਬ ਕਿ ਰੋਂਗ ਸਾਈਡ ਸ਼ਾਇਦ ਹੋ ਸਕਦਾ U-turn ਆਉਂਦਾ ਹੋਵੇ, ਕਿਤੇ ਗੱਡੀ ਆਪਦੀ ਮਾਰ ਨਾ ਲਿਓ, ਤੇ ਇਹਦੇ 'ਚ ਵੀ U-turn ਆਉਣ ਦੀ ਸੰਭਾਵਨਾ ਪੂਰੀ ਪੂਰੀ।
ਹੂੰ। ਹੂੰ।
ਪਹਿਲਾਂ ਦੱਸਦੇ ਕਿੱਥੇ ਸੌਰਟ ਹੋ ਗਿਆ ਸੀ ਮਸਲਾ ਜੀ, ਇੱਦਾਂ ਹੋਣਾ ਨਹੀਂ ਚਾਹੀਦਾ, ਪਤਾ ਨਹੀਂ ਕੀ ਚੱਲ ਰਿਹਾ।
ਹੂੰ।
ਹੁਣ ਤੁਸੀਂ ਜੇ ਦੇਖੋਗੇ ਤੇ ਇੱਕ ਕੱਲ ਹੋਰ ਹਾਸੋਹੀਣੀ ਮੈਂ ਗੱਲ ਸੁਣ ਰਿਹਾ ਸੀਗਾ।
ਹੂੰ।
ਡੈਪੂਟੇਸ਼ਨ ਤੇ ਭੇਜੇ ਜੀ ਇਹਨਾਂ ਨੇ ਟੀਚਰ 22 ਕਿਤੇ ਹੀ।
ਹੂੰ।
ਉਹਨਾਂ ਬਾਰੇ ਇਹਨਾਂ ਦਾ ਇੱਕ ਅਫਸਰ ਕਹਿਣ ਡਿਆ ਸੀਗਾ, ਲਓ ਜੀ ਡੈਪੂਟੇਸ਼ਨ ਤੇ ਸਾਨੂੰ ਟਰਾਂਸਪੋਰਟ ਮਹਿਕਮੇ 'ਚ ਚਾਹੀਦੇ ਸੀ, ਟੀਚਰਾਂ ਨੇ ਅਪਲਾਈ ਕਰ ਦਿੱਤਾ, ਅਸੀਂ ਕੀ ਕਰੀਏ? ਕਮਾਲ ਦੀ ਗੱਲ ਹੈ।
ਧੱਕੇ ਨਾਲ ਹੀ, ਬਿਨਾਂ ਪੁੱਛੇ ਬਿਨਾਂ ਮੰਗੇ।
ਡੈਪੂਟੇਸ਼ਨ ਤਾਂ ਤੁਸੀਂ ਆਪਦੇ ਬੰਦੇ ਪੂਰੇ ਕਰੋ, ਡੈਪੂਟੇਸ਼ਨ ਦੀ ਲੋੜ ਨਾ ਪਵੇ।
ਹੂੰ।
ਡੈਪੂਟੇਸ਼ਨ ਦੇ ਮਾਮਲੇ 'ਚ ਤੇ ਆਪਾਂ ਨੂੰ ਪਤਾ ਬਥੇਰੇ ਓਹਲੇ ਛੱਪੇ ਚੱਲਦੇ ਆ ਜੀ।
ਹੂੰ।
ਕੋਈ ਕਿਤੋਂ ਦੀ ਡੈਪੂਟੇਸ਼ਨ ਲੈ ਲੈਂਦਾ, ਚੰਡੀਗੜ੍ਹ ਦੀ, ਮੁਹਾਲੀ ਦੀ ਲੈ ਕੇ ਤੇ ਚੁੱਪ ਕਰਕੇ ਆਪਦੇ ਬੱਚੇ ਪੜ੍ਹਾਈ ਜਾਂਦੇ ਆ।
ਅਕਸਰ ਹੀ ਹੁੰਦਾ ਇਹ ਚੀਜ਼ ਤਾਂ।
ਠੀਕ ਹੈ ਨਾ ਜੀ?
ਜੀ।
ਸੋ ਇਹ ਸਾਰਾ ਕੁਝ ਹੈ ਕਿ ਤੁਸੀਂ ਵਿੰਡੋ ਖੋਲਦੇ ਹੋ ਤਾਂ ਅਗਲਾ ਫਾਇਦਾ ਚੁੱਕਦਾ ਹੈ ਜੀ।
ਹੂੰ।
ਇਹ ਸਮਝ ਤੋਂ ਬਾਹਰ ਆ ਕਿ ਇੱਕ ਪਾਸੇ ਤੁਹਾਡੇ ਆਪਣੇ ਲੈਕਚਰਾਰ ਘੱਟ ਆ, ਪ੍ਰਿੰਸੀਪਲ ਘੱਟ ਆ, ਮੁੱਖ ਅਧਿਆਪਕ ਘੱਟ ਆ, ਦੂਜੇ ਪਾਸੇ ਚੱਕ ਕੇ ਤੁਸੀਂ ਡੈਪੂਟੇਸ਼ਨ ਦੇਈ ਜਾਂਦੇ ਹੋ ਤੇ ਕਹਿੰਦੇ ਹੋ ਕਿ ਉਧਰ ਬੰਦੇ ਘੱਟ ਸੀ, ਹੁਣ ਇਹਨਾਂ ਨੇ ਅਪਲਾਈ ਕਰਤਾ, ਅਸੀਂ ਕੀ ਕਰੀਏ? ਤਾਂ ਮਤਲਬ ਕਿ ਸਮਝ ਨਹੀਂ ਆਉਂਦੀ ਜੀ ਕਿ ਕੀ ਇਹ ਚੱਲਦਾ ਪਿਆ ਜੀ।
ਪਤਾ ਨਹੀਂ ਇੱਧਰ ਕਿੰਨੇ ਕੁ ਵੱਧ ਜਾਂਦੇ ਆ। ਜੀ।